ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਆਪਾਂ ਵੀ ਵਧੀਆ ਚੜ੍ਹਦੀ ਕਲਾ ਦੇ ਵਿੱਚ ਹੈਗੇ ਆ। ਸੋ ਆਪਣੇ ਹੋਇਆ ਆ ਜੀ ਇੱਕ ਘਰ ਦੇ ਵਿੱਚ ਫੰਕਸ਼ਨ ਸਟਾਰਟ, ਤੇ ਜਿੱਦਾਂ ਸਾਰੇ ਜਾਣਿਆਂ ਨੂੰ ਚਾਅ ਹੁੰਦਾ ਹੈ ਕਿ ਫੰਕਸ਼ਨ ਦਾ, ਉੱਦਾਂ ਮੈਨੂੰ ਵੀ ਬਹੁਤ ਚਾਅ ਆ। ਤਾਂ ਕੱਲ੍ਹ ਇੰਗੇਜਮੈਂਟ ਦੀ ਸੈਰਮਨੀ ਸੀਗੀ, ਰਿੰਗ ਸੈਰਮਨੀ ਸੀ, ਉਹ ਵੀ ਤੁਹਾਡੇ ਨਾਲ ਥੋੜ੍ਹਾ ਬਹੁਤ ਸ਼ੇਅਰ ਕੀਤਾ। ਠੀਕ ਹੈ, ਹੁਣ ਆਪਾਂ ਅੱਜ ਜਾ ਰਹੇ ਹਾਂ ਜੀ ਇੱਕ ਹੋਰ ਸ਼ਾਪਿੰਗ ਕਰਨ, ਉਹ ਬੱਚਿਆਂ ਲਈ ਸ਼ਾਪਿੰਗ। ਠੀਕ ਆ, ਆ ਕੇ ਡਿਊਟੀਜ਼ ਤੋਂ ਹੁਣ ਆਪਾਂ ਨੇ ਰਵਾਨਾ ਹੋਣਾ ਹੈ ਸ਼ਾਪਿੰਗ ਵਾਸਤੇ, ਤੇ ਜੋ ਜੋ ਕੁਝ ਮੈਂ ਖਰੀਦੂੰਗੀ, ਜਿੰਨਾ ਵੀ ਕੁਝ ਜਿੱਥੇ ਜਿੱਥੇ ਵਿਜ਼ਿਟ ਕਰੂੰਗੀ, ਤੁਹਾਡੇ ਨਾਲ ਜ਼ਰੂਰ ਮੈਂ ਸ਼ੇਅਰ ਕਰੂੰਗੀ। ਸੋ ਆ ਜਾਓ, ਚੱਲੀਏ ਸ਼ਾਪਿੰਗ ਤੇ ਫਿਰ। ਚਲੋ।
ਸੋ ਘਰ ਤੋਂ ਨਿਕਲ ਕੇ ਸਿਟੀ ਐਂਟਰ ਕੀਤਾ ਤਾਂ ਆਪਾਂ ਡਿਸਾਈਡ ਕੀਤਾ ਪਹਿਲਾਂ ਕੁਝ ਖਾ ਲੈਂਦੇ ਹਾਂ, then shopping start ਕਰਾਂਗੇ। ਸੋ ਅਸੀਂ ਆਪਣੇ ਲਈ ਬਰਗਰ ਜਿਹੜੇ ਸੀਗੇ ਆਰਡਰ ਕੀਤੇ ਤੇ ਗੁੱਡੀਆ ਨੂੰ ਪੁੱਛਿਆ ਜਾ ਰਿਹਾ ਕਿ ਤੂੰ ਕੀ ਖਾਣਾ, ਤਾਂ ਇਹਨੇ ਆਪਣੇ ਲਈ ਪੀਜ਼ੇ ਦੀ ਡਿਮਾਂਡ ਕੀਤੀ। ਸੋ ਇਹਦੇ ਲਈ ਪੀਜ਼ਾ ਤੇ ਆਪਣੇ ਲਈ ਜਿਹੜੇ ਬਰਗਰ ਹੈਗੇ ਉਹਦਾ ਆਰਡਰ ਆਪਾਂ ਨੇ ਕਨਫਰਮ ਕਰਵਾਉਣਾ ਸੀਗਾ। ਜਿਹੜਾ ਮੇਰੇ ਤੁਸੀਂ ਰਾਈਟ ਹੈਂਡ ਸਾਈਡ ਕੋਟ ਟੰਗਿਆ ਦੇਖ ਰਹੇ ਹੋ, ਇਹ ਡਰਾਈ ਕਲੀਨਿੰਗ ਵਾਸਤੇ ਦਿੱਤਾ ਹੋਇਆ ਸੀਗਾ, ਤਾਂ ਇਹ ਵੀ ਆਪਾਂ ਨੇ ਪਹਿਲਾਂ ਫੜਿਆ ਸੀ ਵੈਸੇ ਰਸਤੇ 'ਚੋਂ। ਤਾਂ ਉੱਧਰ ਆਪਾਂ ਆਰਡਰ ਜਿਹੜਾ ਹੈਗਾ ਦੇ ਦਿੱਤਾ ਸੀ, ਆਰਡਰ ਕਨਫਰਮ ਹੋ ਗਿਆ, ਤਾਂ ਆਪਣਾ ਆਰਡਰ ਰੈਡੀ ਹੋ ਕੇ ਆਇਆ। ਤਾਂ ਵੈਸੇ ਗੁੜੀਆ ਦੇ ਤੁਸੀਂ ਫੇਸ ਦੇਖੋ, ਉਹਨੂੰ ਆਪਣੇ ਆਰਡਰ ਦੀ ਉਹ ਹੈ ਕਿ ਮੇਰਾ ਆਰਡਰ ਕਦ ਆਏਗਾ। ਇਹ ਵੀ ਉਹਨੂੰ ਆਪਾਂ ਰਸਤੇ 'ਚੋਂ ਪਹਿਲਾਂ ਲੈ ਕੇ ਦਿੱਤਾ ਹੋਇਆ ਸੀ। ਉਹਦਾ ਪੀਜ਼ਾ ਵੀ ਰੈਡੀ ਹੋ ਗਿਆ, ਉਹਨੇ ਪੀਜ਼ਾ ਖਾਧਾ ਵੀ ਨਹੀਂ। Then ਰਸਤੇ 'ਚ ਉਹਦੀ ਫਿਰ ਡਿਮਾਂਡ ਸੀ ਕਿ ਮੈਨੂੰ ਆਈਸਕ੍ਰੀਮ ਲੈ ਕੇ ਦਿੱਤੀ ਜਾਵੇ। ਇਸ ਮੌਸਮ ਦੇ ਵਿੱਚ ਵੈਸੇ ਆਈਸਕ੍ਰੀਮ ਮਿਲਣਾ ਇੰਪੋਸੀਬਲ ਆ। ਮੈਂ ਕਹਿ ਰਹੀ ਸੀ ਕਿ ਜਿਹੜਾ ਮੇਰੇ ਹੱਥ 'ਚ ਪੀਜ਼ਾ ਫੜਿਆ ਹੋਇਆ ਇਹ ਕਦ ਖਾਏਗੀ, ਤਾਂ ਇਹ ਆਪਾਂ ਪੀਜ਼ਾ ਵੀ ਉੱਦਾਂ ਹੀ ਲੈ ਕੇ ਘੁੰਮਦੇ ਪਏ ਸੀ, ਪਲੱਸ ਆਪਾਂ ਨੂੰ ਆਈਸਕ੍ਰੀਮ ਵੀ ਨਹੀਂ ਮਿਲਦੀ ਪਈ ਸੀ। ਅਸੀਂ ਦੇਖਿਆ ਚਲੋ ਹੋਰ ਜਗ੍ਹਾ ਤੋਂ ਦੇਖ ਲਾਂਗੇ ਆਪਾਂ, ਅਸੀਂ ਸੋਚਿਆ। Then ਅਸੀਂ ਵਿਜ਼ਿਟ ਕੀਤਾ ਆਪਣੇ ਮੇਨ ਜਿਹੜੇ ਆਪਾਂ ਕੰਮ ਵਾਸਤੇ ਗਏ ਹੋਏ ਸੀ ਮਾਲ ਦੇ ਵਿੱਚ। ਇਹ ਆਪਣੇ ਵਿਸ਼ਾਲ ਮਾਰਟ ਹੈਗਾ ਆ ਜੀ ਫਰੀਦਕੋਟ। ਇੱਥੇ ਆਪਾਂ ਐਂਟਰ ਕੀਤਾ। ਇੱਥੋਂ ਮੋਸਟਲੀ ਅਸੀਂ ਬੱਚਿਆਂ ਦੇ ਕੱਪੜੇ ਲੈਂਦੇ ਹਾਂ। ਸੋ ਕੱਪੜੇ ਅਸੀਂ ਲੈ ਲਏ, ਉਹਦਾ ਮੈਂ ਸ਼ਾਪਿੰਗ ਦਾ ਜਿਹੜਾ ਸ਼ੂਟ ਨਹੀਂ ਕੀਤਾ। ਇੱਥੇ ਸਰਦਾਰ ਸਾਹਿਬ ਬਿੱਲ ਪੇ ਕਰਦੇ ਪਏ ਸੀ, ਓਨਾ ਟਾਈਮ ਆਪਾਂ ਇੱਧਰ ਸਾਈਡ 'ਤੇ ਵੇਖਿਆ, ਇੱਧਰ ਬੱਚਿਆਂ ਲਈ ਬਹੁਤ ਸੋਹਣੇ ਸੋਹਣੇ ਜਿਵੇਂ ਹੈਂਡਬੈਗ ਸੀਗੇ। ਪਲੱਸ ਇਸ ਸੈਕਸ਼ਨ ਦੇ ਵਿੱਚ ਮੋਸਟਲੀ ਜਿਹੜਾ ਡੇਲੀ ਯੂਜ਼ਸ ਦਾ ਸਮਾਨ ਹੁੰਦਾ, ਜਿੱਦਾਂ ਹੈਂਕੀ, ਸੌਕਸ ਜਾਂ ਕੁਛ ਐਕਸਟਰਾ ਥਿੰਗਸ ਹੁੰਦੀਆਂ, ਉਹ ਹੀ ਹੁੰਦੀਆਂ ਨੇ। Then ਆਪਾਂ ਨੂੰ ਉਹਨਾਂ ਨੇ ਆਪਣਾ ਸਮਾਨ ਦੇ ਦਿੱਤਾ ਅਤੇ ਆਪਾਂ ਇੱਥੇ ਚੈਕਿੰਗ ਕਰਵਾਈ ਆ। ਤਾਂ ਮਾਲ ਦੇ ਬਾਹਰ ਨਾ ਵੈਸੇ ਇਹ ਵਾਲੀਆਂ ਸਟੋਲਸ ਹੁੰਦੀਆਂ ਜਿੱਥੇ ਬਹੁਤ ਘੱਟ ਰੇਟ 'ਤੇ ਜਿਹੜਾ ਛੋਟੇ ਬੱਚਿਆਂ ਦੇ ਕੱਪੜੇ ਹੁੰਦੇ ਆ। Then ਇੱਥੋਂ ਨਿਕਲੇ ਹਾਂ ਅਸੀਂ, ਕਾਫੀ ਟਾਈਮ ਹੋ ਗਿਆ ਸੀ ਸਾਨੂੰ, ਅਪਰੋਕਸੀਮੇਟਲੀ ਸਰਦੀਆਂ ਦਾ ਟਾਈਮ ਸੀ, 6:30 6:45 ਦਾ ਟਾਈਮ ਹੋ ਗਿਆ ਸੀ। ਘਰ ਵਾਸਤੇ ਨਿਕਲੇ, ਗੱਡੀ ਦੇ ਵਿੱਚ ਸਮਾਨ ਐਜ਼ it is ਅਸੀਂ ਰੱਖ ਲਿਆ, ਬੈਕ ਸਾਈਡ ਪਿਆ ਹੋਇਆ ਜਾਂ ਇੱਦਾਂ ਸਾਈਡ 'ਤੇ ਤਾਂ ਉਵੇਂ ਸਮਾਨ ਪਿਆ ਹੋਇਆ ਆ। ਅੱਜ ਅਸੀਂ ਸਿਰਫ ਬੱਚਿਆਂ ਦੀ ਸ਼ੋਪਿੰਗ ਹੀ ਕੀਤੀ ਆ ਅਤੇ ਕੁਛ ਛੋਟਾ ਮੋਟਾ ਸਮਾਨ ਸੀਗਾ ਜਿਹੜਾ ਕਿ ਐਡਾ ਕੁਛ ਖਾਸ ਨਹੀਂ ਸੀਗਾ, ਉਹ ਲੈ ਕੇ ਆਂਦਾ। ਤਾਂ ਉੱਦਾਂ ਚੱਲੇ ਆ ਘਰ, ਘਰ ਜਾ ਕੇ।
ਸੋ ਆਪਾਂ ਆ ਗਏ ਹਾਂ ਜੀ ਸ਼ਾਪਿੰਗ ਕਰਕੇ ਘਰ। ਇਹ ਨਾ ਬੈਗ ਸਾਨੂੰ ਬਹੁਤ ਸੋਹਣਾ ਲੱਗਿਆ ਸੀਗਾ, ਗੁੜੀਆ ਨੇ ਸਕੂਲ ਜੁਆਇਨ ਕੀਤਾ ਨਿਊ, ਉਹਦੇ ਲਈ ਮੈਂ ਬੈਗ ਅਸੀਂ ਦੇਖ ਰਹੇ ਸੀ, ਬਹੁਤ ਸੋਹਣਾ ਹੈਗਾ ਵਾ। ਤੇ ਬੈਗ ਅਸੀਂ ਉਹਦੇ ਲਈ ਲੈ ਕੇ ਆਏ ਆ। ਪਲੱਸ ਉੱਥੇ ਪੀਜ਼ਾ ਲੈ ਤਾਂ ਲਿਆ ਸੀ ਤੇ ਸਾਡੇ ਕੋਲੋਂ ਖਾਧਾ ਨਹੀਂ ਗਿਆ ਸੀ, ਪੈਕ ਕਰਾ ਲਿਆ ਸੀ। ਘਰੇ ਆ ਕੇ ਹੁਣ ਇਹ ਨਿਬੇੜਿਆ। ਬਸ ਹੁਣ ਆਪਾਂ ਪ੍ਰਸ਼ਾਦਾ ਤਾਂ ਛਕਣਾ ਨਹੀਂਗਾ, ਕਿਉਂਕਿ ਥੋੜ੍ਹਾ ਬਹੁਤ ਜਿੰਨੀ ਕੁ ਕਪੈਸਿਟੀ ਬੰਦੇ ਨੂੰ, ਕਪੈਸਿਟੀ ਦੇ ਅਕੋਰਡਿੰਗ ਹੀ ਹੈ ਨਾ ਖਾਣਾ ਚਾਹੀਦਾ।
ਚਲੋ, ਸ਼ਾਪਿੰਗ ਜਿੰਨੀ ਕੁ ਸੀਗੀ ਉਹ ਡਨ ਕਰ ਲਈ ਆ। ਜਿਹੜੀ ਮੇਨ ਕਲੋਥ ਦੀ ਸ਼ਾਪਿੰਗ ਸੀਗੀ, ਉਹ ਆਪਾਂ ਤੁਹਾਨੂੰ ਮੈਰਿਜ ਵਾਲੇ ਦਿਨ ਹੀ ਦਿਖਾਵਾਂਗੇ, ਕਿਉਂਕਿ ਫਿਰ ਹਨਾ ਸਸਪੈਂਸ ਖਤਮ ਹੋ ਜਾਂਦਾ ਹੈ। ਠੀਕ ਹੈ, ਛਾਲਾਂ ਮਾਰਨੀਆਂ ਬੰਦ ਕਰੋ ਰਾਜੇ। ਬੱਚਿਆਂ ਦਾ ਹਮੇਸ਼ਾ ਮਸਤੀ ਟਾਈਮ, ਮਸਤੀ ਮੂਡ। ਸਾਡੇ ਵਰਗਿਆਂ ਦੀ ਲਾਈਫ 'ਚੋਂ ਪਤਾ ਨਹੀਂ ਕਿੱਥੇ ਚਲੀਆਂ ਗਈਆਂ ਖੁਸ਼ੀਆਂ, ਕਿੱਥੇ ਚਲੀ ਗਈ ਮਸਤੀ, ਹਨਾ, ਜ਼ਿੰਮੇਵਾਰੀਆਂ। ਤਾਂ ਹੀ ਕਹਿੰਦੇ ਹੁੰਦੇ ਕਿ ਆਪਾਂ ਨੂੰ ਜੇ ਕੋਈ ਪੁੱਛੇ ਨਾ ਕਿ ਤੁਹਾਨੂੰ ਕੀ ਚਾਹੀਦਾ, ਤੇ ਆਪਾਂ ਭੱਜ ਕੇ ਕਹੀਏ ਕਿ ਸਾਨੂੰ ਸਾਡੇ ਬਚਪਨ ਦੇ ਦਿਨ ਚਾਹੀਦੇ ਆ, ਹਨਾ। ਚਲੋ ਠੀਕ ਹੈ ਜੀ, ਜਿੰਨਾ ਕੁ ਹੋ ਸਕਿਆ ਤੁਹਾਡੇ ਨਾਲ ਮੈਂ ਸ਼ੇਅਰ ਜ਼ਰੂਰ ਕਰ ਦਿੱਤਾ ਆ। ਤੇ ਹੁਣ ਥੋੜਾ ਜਿਹਾ ਸਸਪੈਂਸ ਆਪਾਂ ਬਣਾਈ ਰੱਖਾਂਗੇ ਤਾਂ ਕਿ ਤੁਸੀਂ ਮੈਰਿਜ ਤੱਕ, ਮੈਰਿਜ ਫੰਕਸ਼ਨ ਤੱਕ ਨਾਲ ਹੀ ਚੱਲੋ ਮੇਰੇ, ਠੀਕ ਹੈ। ਸੋ ਅਗਰ ਵਲੌਗ ਚੰਗਾ ਲੱਗਿਆ ਹੋਏ, ਸੋਹਣਾ ਲੱਗਿਆ ਹੋਏ, ਅਗਰ ਇੰਟਰਸਟਿੰਗ ਲੱਗਿਆ ਹੋਏ, ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਸਬਸਕ੍ਰਾਈਬਰ ਵਧਾ ਦਿਓ ਜੀ ਵਾਧੂ ਸਾਰੇ, ਠੀਕ ਆ। ਮਿਲਦੇ ਹਾਂ ਫਿਰ ਤੁਹਾਨੂੰ ਇੱਕ ਹੋਰ ਸੋਹਣੀ ਜਿਹੀ ਵੀਡੀਓ ਦੇ ਵਿੱਚ, ਠੀਕ ਹੈ ਜੀ।